ਉਹ ਤੈਨੂੰ ਪੂਰਾ ਸ਼ਰਮ ਨਹੀਂ ਹੈਗੀ?
ਕਾਦੀ ਸ਼ਰਮ ਹੋਵੇ?
ਆ ਰਾਤ ਦਾ ਕਹਿ ਰਿਹਾ ਮੈਂ ਬੱਲਾਂ ਬਦਲ ਦੇ, ਬੱਲ ਬਦਲ ਦੇ, ਅੱਜ ਹਫਤਾ ਹੋ ਗਿਆ।
ਕਿਉਂ ਤੂੰ ਮਹਾਂ ਤੜਾਉਣਾ ਮੇਰਾ?
ਤੂੰ ਹੱਥ ਲਾਉਣਾ ਨਾਲੇ ਹੋਰ, ਸਾਰਾ ਦਿਨ ਬੇਲੀ ਬੈਠਾ ਰਹਿਣਾ।
ਫੇਰ ਚੁੱਭਦਾ ਤੇਰੇ ਵਿਹਲਾ ਬੈਠਿਆ ਮੈਂ?
ਵਿਹਲਾ
ਬਥੇਰਾ ਕੰਮ ਕਰ ਲਿਆ।
ਸਾਰਾ ਕੰਮ ਤਾਂ ਬਥੇਰਾ ਕੰਮ, ਦੱਸ ਤੈਨੇ ਕੀ ਕਰਤਾ? ਆ ਜ਼ਮੀਨ ਤਾਂ ਮੈਨੂੰ ਸਾਂਭਣੀ ਪੈ ਰਹੀ ਹੈ।
ਹੋਰ ਕੌਣ ਸਾਂਭੂ? ਹੋਰ ਗਵਾਂਢੀ ਸਾਂਭਣਗੇ ਆ ਕੇ? ਗਵਾਂਢੀਆਂ ਨੂੰ ਸਮਾ ਦੇ।
ਆ ਠੇਕੇ ਵੇਲੇ ਤਾਂ ਉਹਦੀ ਅੱਧ ਲੈ ਲੈਣਾ ਤੂੰ।
ਲੈਣਾ ਨਹੀਂ।
ਲੈਣਾ ਨਹੀਂ।
ਨਾ ਮਾੜੀ ਮੋਟੀ ਤਾਂ ਸ਼ਰਮ ਕਰ ਲਿਆ ਕਰ ਬੋਲਣ ਲੱਗਿਆ, ਤੇਥੋਂ ਵੱਡਾ ਇਹ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ ਜਮਾ ਵੀ।
ਤੂੰ ਤਾਂ ਇਸੇ ਦੀ ਤਰਫਦਾਰੀ ਕਰਦੀ ਰਿਹਾ ਕਰ ਨਾ। ਤੂੰ ਵਿਆਹੀ ਮੇਰੇ ਨਾਲ ਆ ਕਿ ਨਾ ਇਹਦੇ ਨਾਲ? ਆ ਬੁੱਥੀ ਦੇਖ ਕਿਵੇਂ ਸਜਾ ਰੱਖੀ ਐ। ਆ ਦੇਖਦੀ ਤਾਂ ਦੇਖ ਕਿਵੇਂ ਮੇਰੇ ਕਣੀ।
ਨਾ ਤੈਨੂੰ ਮਾੜੀ ਮੋਟੀ ਸ਼ਰਮ ਤਾਂ ਨਹੀਂ ਆਉਂਦੀ ਓਏ? ਇਹਨੂੰ ਮੇਰੇ ਨਾਲ ਵਿਆਹੀ ਪਰਖਦਾ ਏ, ਕਦੇ ਕੁਛ ਪਰਖਦਾ ਏ। ਤੈਨੂੰ ਇਹ ਪੜਤੀ ਕਿਹਨੇ ਪੜਾਤੀ? ਕਿਹੜੇ ਕੰਜਰ ਨੇ ਪੜਾਈਆਂ ਨੇ ਤੈਨੂੰ ਇਹ ਪੜਤੀਆਂ?
ਉਹ ਮੈਂ ਤਾਂ ਜਿੱਥੋਂ ਪੜਿਆ ਆ ਠੀਕ ਆ। ਆ ਪੰਜਾਹ ਵਾਰੀ ਕਿਹਾ ਇਹਨੂੰ ਨਾ ਦਿਆ ਕਰ ਗਵਾਂਢੀਆਂ ਨੂੰ ਪੌੜੀ। ਆ ਦੇਖ ਤੋੜ ਕੇ ਰੱਖਦੀ ਹੁਣ ਉਹਨਾਂ ਨੇ।
ਉਹ ਚੱਲ ਫੇਰ ਕੀ ਹੋ ਗਿਆ, ਦੋ ਕਿੱਲ ਨੇ ਠੋਕ ਲਾਂਗੇ।
ਹੂੰ।
ਨਾ ਗਵਾਂਢੀਆਂ ਦੇ ਉਹ ਆਪ ਨਹੀਂ ਲਿਆਉਂਦੇ ਕਦੇ ਕੁਛ। ਐਂ ਕਹਿਣਾ ਵੀ ਜਿਵੇਂ ਸਤਾਰਾਂ ਸੰਦੇ ਹੋਈ ਆਪ ਤਾਂ ਅਸੀਂ ਸਾਰੇ ਸੰਦ ਆਪਦੇ ਕੋਲ ਹੀ ਹੋਣ।
ਸਤਾਰਾਂ ਆ ਹੁਣ ਇਹਨੂੰ ਕੌਣ ਬਣਾਉਣ ਨੂੰ ਬਦਲੂਗਾ?
ਮੈਨੂੰ ਨਹੀਂ ਪਤਾ ਕੌਣ ਬਦਲੂਗਾ।
ਤੂੰ ਤਾਂ ਹਲਾਤਾ ਮਹਾਰਾਜੇ ਨੇ ਹੱਥ, ਕੌਣ ਬਦਲੂਗਾ ਕੌਣ ਬਦਲੂਗਾ।
ਫੇਰ
ਫੇਰ ਨਾਲੇ ਹੋਰ ਆ।
ਨਾ ਕਰ ਜਾ ਚੁੱਪ ਹੁਣ, ਬਾਜੇ ਵਾਂਗੂ ਵੱਜੀ ਹੋ ਜਾਣਾ। ਚੱਲ ਬਹਿ ਜਾ ਹੁਣ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਮੈਨੂੰ ਲੋੜ ਤੇਰੀ ਚਾਹ ਦੀ, ਬਾਹਰੇ ਪੀ ਲੂੰ ਮੈਂ ਤਾਂ।
ਨਾ ਬਾਹਰ ਕਿੱਥੇ ਪੀ ਲੇਗਾ, ਖੜ ਜਾ ਹੁਣ, ਪੀ ਕੇ ਵਗ ਜੀ ਚਾਹ। ਆ ਦੇਖ ਲੋ ਜੀ, ਘਰੇ ਆਉਂਦਾ ਹੈਗਾ ਭਖਿਆ ਭਖਾਇਆ ਆਉਂਦਾ ਹੈਗਾ, ਸਿੱਧੇ ਮੂੰਹ ਗੱਲ ਨਹੀਂ ਕਰਨੀ ਹੁੰਦੀ ਇਹਨੇ ਕਿਸੇ ਨਾਲ।
ਚੱਲ ਵਗ ਗਿਆ ਤਾਂ ਵਗ ਜਾਣ ਦੇ, ਫੇਰ ਦੱਸ ਕੀ ਇਹ। ਚੱਲ ਆਪਣੇ ਵਾਸਤੇ ਬਣਾ ਲੈ ਬਈ ਥੋੜੀ ਥੋੜੀ।
ਨਾ ਚੱਲ ਹੁਣ ਕੰਮ ਧੰਦਾ ਤਾਂ ਕਰਦਾ ਹੀ ਆ, ਖਾਣਾ ਪੀਣਾ ਤਾਂ ਚਾਹੀਦਾ ਟਾਈਮ ਨਾਲ। ਉਹਨੂੰ ਤਾਂ ਗੁੱਸੇ ਹੀ ਚੰਗਾ ਹੋ ਜਾਂਦਾ ਆਪਦਾ, ਹੁਣ ਗੁੱਸੇ ਦਾ ਮਾਰਾ ਸਾਰਾ ਦਿਨ ਭੁੱਖਾ ਤੇ ਆਇਆ ਉੱਥੇ ਬੈਠਾ ਰਹੂਗਾ।
ਅਕੜੇਵੇਂ ਹੀ ਬਹੁਤ ਵੱਧ ਰਿਹਾ ਹੈ, ਅਕੜੇਵੇਂ ਦਾ ਕੀ ਕਰੀਏ? ਅਕੜੇਵੇਂ ਦਾ ਇਲਾਜ ਹੈ ਕੋਈ?
ਇਹ ਤਾਂ ਮੈਂ ਹੀ ਆ ਜਿਹੜੀ ਇਹਦਾ ਗੁੱਸਾ ਝੱਲੀ ਜਾਂਦੀ ਆ, ਜੇ ਕੋਈ ਹੋਰ ਹੁੰਦੀ ਨਾ ਕਿੱਦੇ ਦੀ ਛੱਡ ਕੇ ਵਗ ਜਾਂਦੀ ਇਹਨੂੰ।
ਹੋਰ ਹੁੰਦੀ ਇਹਦੇ ਰਖੜੇ ਲਾਉਂਦੀ, ਛੱਡ ਕੇ ਜਾਣਾ ਤਾਂ ਵੱਖਰੀ ਗੱਲ ਰਹੀ।
ਚੱਲ ਮੈਂ ਤੁਹਾਡੇ ਵਾਸਤੇ ਲਿਆਉਣੀ ਆ ਚਾਹ।
ਚੱਲ ਮੈਂ ਲੈ ਜਾਊਂਗਾ ਚਾਹ ਦੀ, ਹੋਰ ਪਾ ਲਈ ਪਾਣੀ ਭਾਈ।
ਠੀਕ ਹੈ ਜੀ ਭਾਜੀ, ਠੀਕ ਹੈ ਫਿਰ ਮੈਂ ਜਾਨੀ ਆ ਫੈਕਟਰੀ 'ਚ।
ਚੰਗਾ ਵਗ ਜਾ ਭਾਈ।
ਤੇ ਰੋਟੀ ਰੂਟੀ ਬਣਾਈ ਪਈ ਹੈ, ਟਾਈਮ ਨਾਲ ਖਾ ਲਿਓ। ਤੇ ਇੱਕ ਗੱਲ ਹੋਰ, ਸਿਲੰਡਰ ਭਰਾਉਣ ਵਾਲਾ ਪਿਆ ਤੀ, ਭਰਾ ਲਿਓ।
ਆਊਗੀ ਟਰਾਲੀ ਉਰੇ, ਭਰਾ ਲੂੰਗਾ ਮੈਂ।
ਗੌਰ ਰੱਖਿਓ ਮਾੜੀ ਜੀ।
ਚੰਗਾ ਚੰਗਾ।
ਠੀਕ ਹੈ। ਮੈਂ ਇੱਕ ਤਾਂ ਤੜਕੀ ਕੰਜਰਖਾਨਾ ਛੇੜ ਲੈਂਦੇ ਨੇਗੇ ਵੀ ਬੰਦੇ ਨੇ ਕੰਮ ਤੇ ਵੀ ਜਾਣਾ ਹੁੰਦਾ ਹੈਗਾ। ਚੱਲ ਛੇਤੀ ਜਾਵਾਂ ਮਨਾ।
ਓਏ ਹੋਏ ਹੋਏ ਹੋਏ, ਪਹਿਲਾਂ ਹੀ ਪਾਉਂਦੀ ਆਂਦੀ ਐ ਵੈਰਨ, ਇਹਨੂੰ ਤਾਂ ਦੇਖਣ ਸਾਰ ਹੀ ਨਸ਼ਾ ਚੜ ਜਾਂਦਾ ਹੈ। ਹਾਏ ਹਾਏ, ਕਿੱਥੇ ਉਹਦੇ ਕਰਮਾਂ 'ਚ ਪਈ ਤੀ।
ਹਾਏ ਤੇਰਾ ਨਖਰਾ। ਉਹ ਮੈਂ ਕਿਹਾ ਜੀ ਕੀ ਹਾਲ ਚਾਲ ਨੇ?
ਨਾ ਸ਼ਰਮ ਨਹੀਂ ਆਉਂਦੀ, ਤੜਕੀ ਰਸਤਿਆਂ 'ਚ ਖੜ ਜਾਂਦੇ ਹੋ, ਕੋਈ ਕੰਮ ਧੰਦਾ ਕਰ ਲਿਆ ਕਰੋ। ਨਾਲੇ
ਓਏ ਮਾਲਕੋ, ਹਾਂ ਕੰਮ ਧੰਦਾ ਜਿਹਾ ਕਰਨ ਆਏ ਅਸੀਂ।
ਆਹ ਕੰਮ ਧੰਦਾ, ਸ਼ਰਮ ਨਹੀਂ ਆਉਂਦੀ ਹੈਗੀ? ਲੋਕਾਂ ਦੀਆਂ ਧੀਆਂ ਭੈਣਾਂ ਛੇੜ ਦਿਓਗੇ। ਨਾਲੇ ਮੈਂ ਉਹਨਾਂ 'ਚੋਂ ਨਹੀਂ ਹੈਗੀ ਵੀ ਤੂੰ ਛੇੜੇਂਗਾ ਤੇ ਮੈਂ ਛਿੜ ਜੂੰਗੀ। ਕੰਮ ਕਰ ਆਪਦਾ।
ਹਾਏ ਓਏ ਤੇਰਾ ਆਹੀ ਨਖਰਾ, ਆਹੀ ਨਖਰਾ ਤਾਂ ਮੇਰੀ ਜਿੰਦ ਕੱਢ ਲੈਂਦਾ ਹੈ। ਪਰ ਕੋਈ ਗੱਲ ਨਹੀਂ, ਭੱਜ ਕਿਤੇ ਤੱਕ ਭੱਜੇਗੀ, ਅੱਜ ਨਹੀਂ ਤਾਂ ਕੱਲ ਨੂੰ ਸਾਡੀ ਛਤਰੀ ਤੇ ਤਾਂ ਤੈਨੂੰ ਬੈਠਣਾ ਹੀ ਪੈਣਾ ਹੈ, ਕਿਉਂਕਿ ਅਸੀਂ ਚੋਗਾ ਹੀ ਇੰਨੇ ਪਿਆਰ ਨਾਲ ਪਾਉਂਦੇ ਹਾਂ ਕਬੂਤਰੀਏ।
ਲੈ ਅੱਜ ਤਾਂ ਟਾਈਮ ਨਾਲੇ ਫ੍ਰੀ ਹੋ ਗਈ, ਨਹੀਂ ਅੱਗੇ ਤਾਂ ਹਨੇਰਾ ਹੋ ਜਾਂਦਾ। ਚੱਲ ਕੋਈ ਨਾ ਕੋਈ ਕੰਮ ਕਰ ਲੂੰਗੀ ਘਰੇ ਜਾ ਕੇ। ਇੱਕ ਆ ਮਜਬੂਰੀਆਂ ਵੀ ਕੀ ਕੁਛ ਕਰਾਉਂਦੀਆਂ ਨੇਗੀਆਂ। ਜੇ ਆ ਪੈਸਿਆਂ ਦੀ ਲੋੜ ਨਾ ਹੁੰਦੀ ਨਾ, ਮੈਨੂੰ ਵੀ ਘਰੋਂ ਬਾਹਰ ਨਾ ਜਾਣਾ ਪੈਂਦਾ। ਜਾਵਾਂ ਘਰ ਨੂੰ।
ਲੈ ਤੂੰ ਕਿਹੜਾ ਮੇਰੀ ਗੱਲ ਮੰਨਦੀ ਐ? ਤੈਨੂੰ ਕਿਹਾ ਤਾਂ ਹੈਗਾ ਵੀ ਸਾਰਾ ਖਰਚਾ ਤੇਰਾ ਚੱਕਣ ਲਈ ਮੈਂ ਤਿਆਰ ਹਾਂ, ਤੂੰ ਹਾਂ ਤਾਂ ਕਰ ਬਸ।
ਨਾ ਤੇਰਾ ਕੋਈ ਘਰ ਬਾਹਰ ਨਹੀਂ ਹੈਗਾ? ਤੂੰ ਸਾਰਾ ਦਿਨ ਆਹ ਰਸਤੇ 'ਚ ਹੀ ਖੜਾ ਰਹਿਣਾ ਹੈਗਾ, ਘਰੇ ਕੁਛ ਹੈ ਨਹੀਂ ਤੇਰੇ? ਮੇਰੀਆਂ ਤਾਂ ਖੁਆਇਸ਼ਾਂ ਚੱਕਣ ਨੂੰ ਤੂੰ ਮੂਹਰੇ ਹੋ ਗਿਆ, ਘਰੇ ਤੈਨੂੰ ਕੋਈ ਪੁੱਛਦਾ ਨਹੀਂ ਹੈਗਾ?
ਕੋਈ ਨਹੀਂ ਪੁੱਛਦਾ, ਕੋਈ ਹੈ ਨਹੀਂ ਘਰ-ਬਾਰ ਮੇਰਾ, ਬਸ ਮੈਂ ਤਾਂ ਤੇਰੇ ਖਿਆਲਾਂ 'ਚ ਰਹਿਣਾ। ਸਵੇਰ ਦੀ ਗਈ ਆ, ਆਹ ਦੇਖ ਲੈ ਸੱਤ ਘੰਟੇ ਹੋ ਗਏ ਇੱਥੇ ਹੀ ਖੜੇ ਆ ਇਸੇ ਰਾਹ ਤੇ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਨਾਲੇ ਤੈਨੂੰ ਪਤਾ ਹੈ ਵੀ ਮੈਂ ਵਿਆਹੀ ਵਰੀ ਆ, ਫਿਰ ਵੀ ਤੈਨੂੰ ਕੋਈ ਸੋਚ ਨਹੀਂ ਹੈਗੀ।
ਓਏ ਕੀ ਕਰਾਂ ਮੈਂ, ਆਹ ਦਿਲ ਨੂੰ ਕਿੱਥੇ ਲੈ ਕੇ ਜਾਵਾਂ ਜਿਹੜਾ ਤੇਰੇ ਪਿੱਛੇ ਪਿੱਛੇ ਆਈ ਜਾਂਦਾ, ਇਹਨੂੰ ਕੋਈ ਫਰਕ ਹੀ ਨਹੀਂ ਪੈਂਦਾ ਵੀ ਤੂੰ ਕੀ ਐ, ਕੌਣ ਐ, ਕਾਹਤੋਂ ਐ।
ਇਹ ਆਪਦੇ ਦਿਲ ਨੂੰ ਨਾ ਬੈਠ ਕੇ ਸਮਝਾ ਲੈ ਵੀ ਹਾਂ ਇਹ ਦਿਲ ਕਿਤੇ ਗਲਤ ਥਾਵੇਂ ਲੱਗਿਆ, ਸਹੀ ਥਾਵੇਂ ਨਹੀਂ ਲੱਗਿਆ ਹੈਗਾ।
ਦੇਖ ਮੇਰੀ ਗੱਲ ਸੁਣ, ਮੇਰੀ ਤਾਂ ਇਹ ਮੰਨਦਾ ਨਹੀਂ, ਮੈਂ ਤਾਂ ਗਿਆ ਥੱਕ ਇਹਨੂੰ ਮਨਾ ਮਨਾ, ਜੇ ਤੇਰੀ ਮੰਨਦਾ ਤਾਂ ਤੂੰ ਦੇਖ ਲੈ।
ਮੇਰੀਆਂ ਤਾਂ ਨਾ ਫਿਰ ਜੁੱਤੀਆਂ ਨਾਲੇ ਮੰਨੂ, ਊਂ ਤਾਂ ਇਹਨੇ ਮੰਨਣਾ ਨਹੀਂ ਹੈਗਾ। ਫੇਰ ਇਹ ਸਿੱਧਾ ਹੋਵੇਂਗਾ ਤੂੰ ਜਦੋਂ ਤੇਰੇ ਜੁੱਤੀਆਂ ਪਈਆਂ।
ਓਏ ਸੱਜਣਾ, ਤੇਰਾ ਤਾਂ ਸਾਨੂੰ ਜ਼ਹਿਰ ਵੀ ਕਬੂਲ ਹੈ, ਤੂੰ ਜੁੱਤੀਆਂ ਦੀ ਕੀ ਗੱਲ ਕਰਦਾ।
ਬੇ ਸ਼ਰਮ ਕਰ ਲੈ, ਇਸੇ ਪਿੰਡ 'ਚ ਤੈਨੇ ਰਹਿਣਾ, ਇਸੇ ਪਿੰਡ 'ਚ ਮੈਂ ਰਹਿਣਾ, ਕਿਉਂ ਮੇਰੀ ਬੇਇੱਜ਼ਤੀ ਕਰਾਵੇਂਗਾ?
ਓਏ ਫੇਰ ਠੀਕ ਐ, ਇੱਕ ਪਿੰਡ 'ਚ ਨਾ ਆਣ ਜਾਣ 'ਚ ਦਿੱਕਤ, ਨਾਲੇ ਸਾਰੇ ਆਪਾਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਤਾਂ ਹੈਗੇ ਆ।
ਬੇ ਮੈਨੂੰ ਤਾਂ ਘਰ ਦੀਆਂ ਮਜਬੂਰੀਆਂ ਬਾਹਰ ਕੱਢਦੀਆਂ ਨੇ, ਨਹੀਂ ਮੈਂ ਕਾਹਨੂੰ ਬਾਹਰ ਨਿਕਲਦੀ ਆਂ। ਮਾੜਾ ਮੋਟਾ ਸੋਚ ਲੈ, ਕਿਸੇ ਦੀ ਇੱਜ਼ਤ ਕਰੀਦੀ ਹੁੰਦੀ ਐ, ਨਾ ਕਿ ਬੇਇੱਜ਼ਤੀ। ਊਂ ਤਾਂ ਤੈਂ ਸੁਣਨੀ ਨਹੀਂ ਹੈਗੀ, ਮੈਨੂੰ ਲੱਗਦਾ ਤੂੰ ਜੁੱਤੀਆਂ ਨਾਲੇ ਸਮਝੇਗਾ। ਫਿਰ ਵੀ ਮੈਂ ਸੋਚ ਲੈਨੀ ਆ ਵੀ ਇਸੇ ਪਿੰਡ 'ਚ ਰਹਿਣਾ ਆਪਾਂ ਨੇ। ਨਾਲੇ ਅੱਗੇ ਤੋਂ ਜੇ ਮੇਰੇ ਰਾਹ 'ਚ ਖੜਿਆ ਨਾ, ਮੈਥੋਂ ਬੁਰਾ ਕੋਈ ਨਹੀਂ ਹੈਗਾ। ਆਪਦਾ ਕੰਮ ਕਰ।
ਗੱਲ ਤਾਂ ਸੁਣ ਕੇ ਜਾ,
ਪਹਿਲਾਂ ਮੇਰਾ ਹੱਥ ਛੱਡ। ਨਾ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਸ਼ਰਮ ਤਾਂ ਮੈਨੂੰ ਬਹੁਤ ਆਉਂਦੀ ਐ, ਪਰ ਤੂੰ ਗੱਲ ਸੁਣ ਲੈ ਮੇਰੀ, ਇਹ ਰਾਹ ਮੈਂ ਤੇਰਾ ਉਦੋਂ ਤੱਕ ਰੋਕੂਆਂ ਜਦੋਂ ਤੱਕ ਤੂੰ ਹਾਂ ਨਹੀਂ ਕਹਿੰਦੀ।
ਛੱਡ ਮੈਨੂੰ।
ਕਿਸੇ ਨੂੰ ਪਿਆਰ ਨਾਲ ਸਮਝਾਓ, ਸਾਲਾ ਸਮਝਦੀ ਨਹੀਂ। ਜੁੱਤੀਆਂ ਦੀ ਭਾਸ਼ਾ ਤੇ ਲੱਗੇ ਹੋਏ ਨੇ ਇਹ ਲੋਕ। ਮੈਂ ਤੈਨੂੰ ਪਿਆਰ ਕਰਦਾ, ਤੈਨੂੰ ਗੱਲ ਸਮਝ ਹੀ ਨਹੀਂ ਆਉਂਦੀ। ਮੈਨੂੰ ਲੱਗਦਾ ਹੁਣ ਗੱਲ ਤੈਨੂੰ ਹੋਰ ਤਰੀਕੇ ਨਾਲ ਸਮਝਾਉਣੀ ਪੈਣੀ ਹੈ।
ਲੈ ਦੱਸ, ਇਹ ਵੀ ਗਿੱਲੇ ਪਏ ਨੇ। ਹੁਣ ਦੱਸ ਮੈਂ ਕੀ ਕਰਾਂ, ਕਾਹਦੇ ਤੇ ਪਰੌਂਠੇ ਲਾਹਾਂ ਇਹਨਾਂ ਵਾਸਤੇ? ਇੱਕ ਤਾਂ ਸੋਚ ਵੀ ਨਹੀਂ ਕਰਦੇ ਹੈਗੇ ਘਰ ਦੀ ਕੋਈ ਵੀ। ਮੈਂ ਬਾਹਰਲਾ ਕੰਮ ਕਰਾਂ ਕਾ ਘਰਲੀਆਂ ਚੀਜ਼ਾਂ ਦਾ ਧਿਆਨ ਰੱਖਾਂ?
ਉਹ ਨੀਤੂ, ਆ ਕੇ ਮੈਂ ਟੱਕਰਾਂ ਹੀ ਮਾਰੀ ਜਾਂਦੀ ਆ ਤੂੰ।
ਆ ਲੱਕੜਾਂ ਨਾਲ ਮੱਥਾ ਮਾਰਦੀਆਂ, ਇਹ ਵੀ ਗਿੱਲੀਆਂ ਪਈਆਂ ਨੇ। ਇੱਕ ਤਾਂ ਸਿਲੰਡਰ ਨਹੀਂ ਭਰਾਇਆ ਹੈਗਾ।
ਉਹ ਤੜਕੀ ਪੈਸੇ ਤਾਂ ਦੇ ਕੇ ਗਿਆ ਤੀ ਮੈਂ, ਸਿਲੰਡਰ ਕਾਹਤੋਂ ਨਹੀਂ ਭਰਾਇਆ?
ਉਹ ਮੈਂ ਭਾਜੀ ਨੂੰ ਕਹਿ ਗਈ ਤੀ ਕੰਮ ਤੇ ਜਾਂਦੀ ਹੋਈ ਵੀ ਸਿਲੰਡਰ ਭਰਾ ਲਿਓ, ਉਹਨਾਂ ਨੇ ਵੀ ਨਹੀਂ ਭਰਾਇਆ ਹੈਗਾ।
ਉਹਨੂੰ ਤਾਂ ਮੈਂ ਪੁੱਛਦਾ ਜਾ ਕੇ।
ਲੈ ਦੱਸ, ਹੁਣ ਅੰਦਰ ਜਾ ਕੇ ਲੜਨ ਪੈ ਜੂ ਵੀ ਤੂੰ ਆਪ ਵੀ ਕੋਈ ਕੰਮ ਕਰ ਲਿਆ ਕਰ। ਜਾਵਾਂ ਅੰਦਰ ਦੇਖਾਂ ਕਿਤੇ ਉਹੀ ਵੱਧ ਘੱਟ ਬੋਲ ਪਏ ਜਾਦੇ।
ਆ ਬੈਠਾ ਉਰੇ ਤਾਂਸ ਖੇਡਣ। ਉਹ ਤੈਨੂੰ ਕਿਹਾ ਤੀ ਉਹਨੇ ਸਿਲੰਡਰ ਭਰਾਉਣ ਨੂੰ, ਭਰਾਇਆ ਨਹੀਂ ਗਿਆ ਤੇਤੋਂ।
ਓਏ ਉਹਦੀ ਭੈਣ ਮਰਾਵੇ ਇਹੋ ਜਿਹਾ ਸਿਲੰਡਰ। ਮੈਂ ਚਾਰ ਬਾਜ਼ੀਆਂ ਹਾਰ ਗਿਆ, ਹਾਰ ਕੇ ਸੱਤ ਚੋਂ ਉੱਠ ਕੇ ਆਇਆ।
ਅੱਛਾ ਜੀ, ਅੱਗੇ ਤਾਂ ਲੱਖਾਂ ਦੀਆਂ ਬਾਜ਼ੀਆਂ ਦੀ ਤੇਰੀਆਂ, ਆ ਘਰ ਦਾ ਕੰਮ ਕੌਣ ਕਰੂਗਾ?
ਏ ਰਾਖੀ ਬੈਠਾ ਤੇਰੇ ਘਰ ਦੀ, ਉਹ ਥੋੜਾ ਹੈ, ਇੱਥੇ ਕੁੱਤੇ ਬਿੱਲੇ ਤੋਂ ਬੈਠਾ।
ਬੈਠਿਆ ਕੁੱਤੇ ਬਿੱਲੇ ਤੋਂ। ਆ ਪਿੱਛੇ ਆ ਗਈ ਤੂੰ, ਇਹਨੂੰ ਕਹਿ ਦਿਆ ਕਰ, ਸਾਰਾ ਦਿਨ ਇਸੇ ਦੀ ਉਹ ਕਰੀ ਜਾਂਦੀ ਹੁੰਦੀ ਆ ਤੂੰ ਤਰਫਦਾਰੀ।
ਨਾ ਫੇਰ ਕੀ ਹੋ ਗਿਆ, ਸਿਆਣਾ ਬੰਦਾ ਹੈ, ਨਹੀਂ ਦਿਮਾਗ 'ਚ ਰਹੀ, ਤੂੰ ਗੌਰ ਕਰ ਲਿਆ ਕਰ ਮਾੜੀ ਮੋਟੀ।
ਅੱਛਾ, ਮੈਂ ਠੇਕਾ ਲੈ ਰੱਖਿਆ ਸਾਰੇ ਕੰਮ ਦਾ, ਖੇਤ ਦਾ ਵੀ ਮੈਂ ਕਰਾਂ, ਘਰ ਦਾ ਵੀ ਮੈਂ ਕਰਾਂ, ਆ ਰੋਟੀਆਂ ਵੀ ਮੈਂ ਹੀ ਲਾ ਲਿਆ ਕਰੂੰ। ਟਾਈਮ ਨਾਲ ਤਾਂ ਤੇਤੋਂ ਆਇਆ ਨਹੀਂ ਜਾਂਦਾ।
ਹੁਣ ਮੈਂ ਤਾਂ ਟਾਈਮ ਨਾਲੇ ਆਉਂਦੀ ਤੀ, ਨਾਲੇ ਅੱਜ ਹੋਰ ਬਣੀ ਮੇਰੇ ਨਾਲ। ਮੇਰੇ ਮਗਰ ਤਾਂ ਹਲਕਾ ਹੋਇਆ ਕੁੱਤਾ ਪੈ ਗਿਆ, ਤਾਂ ਹੀ ਮੈਂ ਲੇਟ ਹੋ ਗਈ।
ਹਲਕਿਆ ਹੋਇਆ ਕੁੱਤਾ ਮੈਨੂੰ ਦੱਸ ਕਿੱਥੇ ਐ, ਮਾਰ ਕੇ ਕੁਹਾੜੀ ਸਾਲੇ ਨੂੰ ਚੱਪਾਂ।
ਵੱਡਾ ਆ ਚਿੱਪਨ ਵਾਲਾ, ਆ ਸਿਲੰਡਰ ਤਾਂ ਤੇਤੋਂ ਭਰਾਇਆ ਨਹੀਂ ਜਾਂਦਾ। ਆ ਇੱਕ ਮਹਾਰਾਣੀ ਤੂੰ ਨਾ, ਤੂੰ ਰਾਹ ਬਦਲ ਦੇ, ਕੁੱਤਿਆਂ ਦਾ ਕੰਮ ਤਾਂ ਵੱਢਣਾ ਹੀ ਹੁੰਦਾ।
ਨਾ ਰਾਹ ਬਦਲਦਾ, ਇੱਕੇ ਦਾ ਰਾਹ ਆਉਂਦਾ ਆਪਣੇ ਘਰ ਨੂੰ, ਮੈਂ ਹੋਰ ਕਿਹੜੇ ਰਾਹ ਵਿੱਚ ਦੀ ਆ ਜਾ?
ਅੱਛਾ, ਹੁਣ ਮੈਂ ਤੇਰੇ ਪਿੱਛੇ ਕੁੱਤਿਆਂ ਪਿੱਛੇ ਫਿਰੀ ਜਾਵਾਂ? ਮੈਂ ਤਾਂ ਜਾਨਾ, ਇਹ ਨਹੀਂ ਟਿਕਣ ਦਿੰਦੇ ਮੈਨੂੰ।
ਚੱਲ ਕੋਈ ਨਾ, ਮੈਂ ਵਗ ਚੱਲੂ ਕੱਲ ਨੂੰ ਤੇਰੇ ਨਾਲ, ਮੈਂ ਲਾਊਂ ਸਾਲੇ ਦੇ ਸੀਪ।
ਓਹੋ ਨਾ ਨਾ ਭਾਜੀ, ਉਹਨੂੰ ਤਾਂ ਮੈਂ ਆਪੇ ਦੇਖੂੰ ਕੱਲ ਨੂੰ। ਚਲੋ ਹੁਣ ਛੱਡੋ ਪਰਾਂ, ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ। ਰੋਟੀ ਪਾਣੀ ਦਾ ਹੀਲਾ ਕਰਾਂ ਮੈਂ ਕੋਈ ਜਾ ਕੇ। ਛੇਤੀ ਜਾਵਾਂ ਘਰੇ, ਦਿਨ ਛੇਪਣ ਤੇ ਆ ਗਿਆ। ਰੋਜ਼ ਝਿੜਕਾਂ ਪੈਂਦੀਆਂ ਨੇ ਵੀ ਤੂੰ ਲੇਟ ਹੋ ਜਾਨੀ ਆ।
ਕੀ ਗੱਲ, ਬੜੀ ਜਲਦੀ ਚ ਰਹਿੰਦੇ ਹੋ ਮਾਲਕੋ?
ਹੁਣ ਘਰੇ ਤਾਂ ਜਾਣਾ ਹੀ ਐ, ਹੁਣ ਤੇਰੇ ਵਾਂਗੂ ਰਸਤੇ 'ਚ ਖੜੀ ਰਹਾ ਮੈਂ ਵੀ?
ਅੱਛਾ, ਮੇਰੀ ਗੱਲ ਤੇ ਕਰੀ ਗੌਰ ਫਿਰ।
ਕਿਹੜੀ ਤੇਰੀ ਗੱਲ ਆ?
ਵੀ ਆਹੀ ਆਪਾਂ ਇੱਕੋ ਪਿੰਡ ਦੇ ਆ, ਦੋਵੇਂ ਵਧੀਆ ਰਹਾਂਗੇ।
ਤੂੰ ਸ਼ਰਮ ਕਿਉਂ ਨਹੀਂ ਕਰਦਾ? ਤੇਰੀ ਮੈਂ ਇੰਨੀ ਬੇਇੱਜ਼ਤੀ ਕਰਤੀ, ਤੈਨੂੰ ਮਾੜੀ ਮੋਟੀ ਫੀਲ ਨਹੀਂ ਹੁੰਦੀ ਹੈਗੀ?
ਓਏ, ਬੇਇੱਜ਼ਤੀ ਤਾਂ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੀ ਕੋਈ ਇੱਜ਼ਤ ਹੋਵੇ। ਨਾਲੇ ਅਸੀਂ ਅਸੀਂ ਨਹੀਂ ਇਹ ਗੱਲਾਂ ਨੂੰ ਮੰਨਦੇ।
ਚੱਲ ਤੂੰ ਤਾਂ ਬੇਇੱਜ਼ਤ ਐ, ਮੈਂ ਤਾਂ ਇੱਜ਼ਤ ਵਾਲੀ ਆਂ, ਮੈਂ ਤਾਂ ਆਪਦੇ ਘਰੇ ਵੜਨਾ ਜਾ ਕੇ। ਜਾਣ ਦੇ ਮੈਨੂੰ ਹੁਣ, ਦੇਖਿਆ ਮੈਂ।
ਗੱਲ ਸੁਣ,
ਦੇਖ ਲਈ ਵਿਚਾਰਾ ਕਿ ਹਜੇ ਹੋਰ ਦੇਖਣੇ ਨੇ? ਚੱਲੀਏ ਚਾਹ ਕੌਫੀ ਪੀਣਾ ਜਾਣਾ ਹੈ? ਸ਼ਰਮ ਨਹੀਂ ਆਉਂਦੀ ਹੈਗੀ।
ਵਿਚਾਰ ਤਾਂ ਦੇਖੀ ਹੁਣ ਤੂੰ ਤੇਰੀ ਜ਼ਿੰਦਗੀ 'ਚ ਕਿਵੇਂ ਵਿਚਰਨਗੇ। ਤੇਰਾ ਇੱਕ ਇੱਕ ਦਿਨ ਜੇ ਨਾ ਨਰਕ ਬਣਾਤਾ ਨਰਕ, ਤਾਂ ਮੈਨੂੰ ਵੀ ਜੱਸਾ ਨਾ ਕਹੀਂ, ਜੱਸਾ ਨਾ ਕਹੀਂ। ਉਹ ਕਿਵੇਂ ਆ ਬੰਤਿਆ?
ਠੀਕ ਹੈ ਬਾਈ, ਮੇਰਾ ਨੇ ਰੱਬ ਦੀਆਂ।
ਹਾ ਹਾ ਹਾ, ਕਿਵੇਂ ਠੇਡੇ ਜੇ ਖਾਂਦਾ ਫਿਰਦਾ ਹੈ?
ਠੇਡੇ ਖਾਂਦਾ ਕੀ ਮਤਲਬ?
ਓਏ ਮਤਲਬ ਤਾਂ ਇਹ ਹੈ, ਆ ਰੁੱਖੀ ਮਿੱਸੀ ਖਾਈ ਜਾਂਦਾ, ਕਦੇ ਚੋਪੜੀਆਂ ਵੀ ਖਾ ਲੈ।
ਹਾਂ, ਚੋਪੜੀਆਂ? ਯਾਰ ਮੈਂ ਸਮਝਿਆ ਨਹੀਂ ਗੱਲ ਨੂੰ ਤੇਰੀ ਨੂੰ।
ਓਏ ਲੈ, ਤੂੰ ਪਤੰਦਰਾ ਸਮੁੰਦਰ ਕੋਲੇ ਰਹਿ ਕੇ ਵੀ ਪਿਆਸਾ ਹੈ।
ਸਮੁੰਦਰ ਕੋਲ ਰਹਿ ਕੇ ਪਿਆਸਾ, ਮੇਰੇ ਯਾਰ ਮੇਰੇ ਖਾਨੇ 'ਚ ਨਹੀਂ ਆਉਂਦੀ ਹੈ ਤੇਰੀ ਗੱਲ।
ਓਏ ਬੰਤਿਆ, ਐਡਾ ਵੀ ਜਵਾਕ ਨਹੀਂ ਹੈਗਾ ਤੂੰ, ਸਮਝ ਜਾਏਗਾ।
ਹਾਂ,
ਚੱਲ ਮਿਲਦੇ ਆ ਹੱਥ ਨੇ ਫਿਰ, ਲਾਣੇ ਆ ਮਹਿਫਲ।
ਚੰਗਾ, ਕਮਾਲ ਹੋ ਗਈ ਬਈ।
ਲੈ ਜੱਸਿਆ, ਅੱਗ ਤਾਂ ਮਚਾਤੀ ਹੁਣ ਆਪਾਂ। ਹੁਣ ਦੇਖਦੇ ਆ ਬਾਈ ਕਿ ਭਾਂਬੜ ਕਿਵੇਂ ਉੱਠਦਾ।
ਓ ਬਸ ਬਾਬਾ ਬਸ,
ਪਾਣੀ ਪਾ,
ਥੋੜਾ ਬਸ ਬਸ ਬਸ, ਪਾ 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 ਤੂੰ ਦਾਰੂ ਦਾ ਪਾ ਲੈ,
ਮੈਂ ਵੀ ਪਾ ਲਾਂ ਪਾਣੀ। ਦਰੋਂ ਤੋਂ ਪੱਲੇ ਬਹੁਤ ਰੱਖਿਆ।
ਫਿਰ ਚੱਕ ਦੀ ਘੜੇ ਤੋਂ ਕੌਲਾ।
ਗੱਲ ਸੁਣ ਤੂੰ ਮੇਰੇ, ਤੈਨੂੰ ਐ ਸਮਝਾਉਂਦਾ ਦੀ।
ਹਾਂ
ਓਏ ਪਤੰਦਰ, ਅੱਗ ਵਰਗੀ ਭਰਜਾਈ ਆ ਤੇਰੀ, ਦੇਖ ਲੈ ਨਜ਼ਾਰਾ ਕਦੇ, ਸਮਝ ਗਿਆ? ਬੱਲੇ ਤੋੜ ਤੋਂ ਤੇਜ਼ ਆ ਉਹ, ਤਾਂ ਕਦੇ ਦੇਖੇ ਨਹੀਂ।
ਜੱਸਿਆ, ਹੱਥ ਦਾ ਫੇਰ ਨਹੀਂ ਪੋ ਆ ਜਿਹੜੀ ਅੱਗ ਤੈਂ ਲਾਤੀ ਨਾ, ਭਾਂਬੜ ਤਾਂ ਬਣ ਕੇ ਖੜੂ, ਭਾਂਬੜ ਤਾਂ ਬਣ ਕੇ ਖੜੂ ਜੱਸਿਆ, ਭਾਂਬੜ ਤਾਂ ਬਣ ਕੇ ਖੜੂ।
ਹੂੰ।
ਬੰਤ, ਉਹ ਬੰਤੇ, ਆ ਲੈ ਬਚਦੀ ਵੀ ਨਵੇੜ। ਚੰਗਾ, ਤੜਕੇ ਨੂੰ ਖੁਸ਼ਖਬਰੀ ਸੁਣਾ ਦੇ ਫਿਰ।
ਮੈਨੂੰ ਮੈਨੂੰ ਖੜਾ ਕਰ। ਤੂੰ ਤਾਂ ਆਪੇ ਨਹੀਂ ਪਿਆ ਕੰਜਰ ਦਾ, ਮੈਨੂੰ ਖੜਾ ਕਰਦਾ ਕਹਿੰਦਾ ਆਪੇ ਨਹੀਂ ਪਿਆ। ਛੱਡ ਦੇ, ਛੱਡ ਦੇ, ਮੈਂ ਹੁਣ ਵਗ ਜੂ ਹੁਣ ਮੈਂ ਆਪੇ। ਠੀਕ ਓ ਬਚ ਕੇ, ਬਚ ਕੇ, ਬਚ ਕੇ, ਮੋੜ ਤੋਂ ਬਚ ਕੇ। ਔਖੀ ਕਿਉਂ ਹੁੰਨੀ ਐ? ਲਿਆ ਮੈਂ ਲਾ ਦਿੰਨਾ ਝਾੜੂ, ਤੂੰ ਔਖੀ ਨਾ ਹੋਇਆ ਕਰ। ਜੱਸੇ ਨੇ ਅੱਗ ਤਾਂ ਬਾਲਤੀ, ਕਿਤੇ ਭਾਂਬੜੇ ਨਾ ਬਣ ਜੇ ਇਸ ਅੱਗ 'ਚ, ਕਿਤੇ ਮੈਂ ਹੀ ਨਾ ਮੱਚ ਜਾਂ। ਪਰ ਕੀ ਕਰਾਂ, ਹੁਣ ਤਾਂ ਮਜਬੂਰ ਹਾਂ, ਕੋਈ ਨਾ ਕੋਈ ਖੂਹ ਤਾਂ ਪੱਟਣਾ ਪਊ। ਦੇਖਾਂ। ਲੈ ਵੀ ਅੱਠ ਚਾਰ ਬਾਰਾਂ, ਗਿਆਰਾਂ, ਗਿਆਰਾਂ ਤੇ ਇੱਕ ਬਾਰਾਂ, ਬੇਗੀ ਬੰਨਤੀ ਜੱਸਿਆ।
ਉਹ ਬੰਤੇ, ਬੇਗੀ ਕਿੱਥੇ ਬੰਨ ਲਈ ਤੈਂ? ਕਦੋਂ ਦਾ ਤਾਂ ਤੈਨੂੰ ਮੈਂ ਸਮਝਾਈ ਜਾਂਦਾ। ਤੇਰੀ ਘਰ ਵਾਲੀ ਬੇਗੀ ਦਾ ਕੀ ਬਣਿਆ?
ਉਹ ਯਾਰ ਪੁੱਠੀਆਂ ਗੱਲਾਂ ਕਰਦਾ ਜੱਸੇ ਤੂੰ, ਅੱਧੀ ਲੰਘ ਗਈ ਅੱਧੀ ਰਹਿ ਗਈ, ਹੁਣ ਕੀ ਕਰਾਂਗੇ ਇਹੋ ਜਿਹੇ ਕੰਮਾਂ 'ਚ ਵੜ ਕੇ ਮੇਰੇ। ਤੂੰ ਆਪਦਾ ਪੱਤਾ ਬਣਾ ਕੇ ਬਣਾਉਣਾ।
ਲੈ ਛੇ ਤੇ ਇੱਕ ਸੱਤ, ਸੱਤ ਤੇਰਾ ਬੰਨਤਾ। ਨਾਲੇ ਗੱਲ ਸੁਣ ਬੰਤੇ, ਪੁੱਠੀਆਂ ਗੱਲਾਂ ਨਹੀਂ ਹੈਗੀਆਂ। ਓਏ ਪਤੰਦਰਾ, ਧਰਮਰਾਜ ਨੂੰ ਕੀ ਮੂੰਹ ਦਿਖਾਏਗਾ ਵੀ ਜਿਹਾ ਜਿਹਾ ਭੇਜਿਆ ਉਹ ਜਿਹਾ ਆ ਗਿਆ। ਆ ਜੋਗ ਵਾਲਾ ਘਰ ਤਾਂ ਤੂੰ ਦੇਖੇ ਨਹੀਂ।
ਗੱਲ ਤਾਂ ਤੇਰੀ ਜੱਸੇ ਠੀਕ ਹੈ, ਪਰ ਉਹ ਸਾਲੀ ਸੰਗ ਜੀ ਲੱਗੀ ਜਾਂਦੀ ਹੈ। ਨਾਲੇ ਲੋਕ ਕੀ ਕਹਿਣਗੇ ਵੀ ਆਹ ਉਮਰ ਆ ਕੇ ਜਮਾਰ ਨਿਸਰੀ ਐ ਇਹਦੀ।
ਓਏ ਬੰਤਿਆ, ਲੋਗ ਕਿਆ ਕਹੇਂਗੇ, ਲੋਗੋਂ ਦਾ ਕੰਮ ਹੈ ਕਹਿਣਾ। ਤੂੰ ਬਸ ਚੱਕ ਲੈ ਗਹਿਣਾ, ਚੱਕ ਲੈ।
ਬੜੇ ਸ਼ੇਰ ਮਾਰਨ ਲੱਗੇ ਅੱਜ ਕੱਲ੍ਹ। ਲੈ ਬੇਗੀ ਤੇ ਬੇਗੀ,
ਬੰਤਿਆ, ਤੈਨੂੰ ਸਮਝਾ ਰਿਹਾ ਵੀ ਆ ਬੇਗੀ ਤੇਰੀ ਕੋਈ ਹੋਰੇ ਨਾ ਚੱਕ ਕੇ ਲੈ ਜੇ, ਉਦੋਂ ਪਹਿਲਾਂ ਤੂੰ ਸਾਂਭ ਲੈ।
ਆ ਸੀਫ ਸੀਫ ਕੌਣ ਦੇਊ? ਐ ਬੇਗੀ ਥੋੜਾ ਚੱਕਣ ਦਾ ਨਾ।
ਓਏ ਨਾ ਨਾ, ਇਹਨੂੰ ਛੱਡ ਤੂੰ, ਇਹ ਤਾਂ ਲੱਗਦੀ ਰਹੂਗੀਆਂ ਸੀਫਾਂ ਸੂਫਾਂ। ਮੇਰੀ ਗੱਲ ਤੇ ਗੌਰ ਕਰ, ਕਿਤੇ ਬਾਜੀ ਪੁੱਠੀ ਨਾ ਪੈ ਜੇ।
ਦੇਖਦੇ ਆਂ ਫਿਰ ਕੀ ਬਣਦਾ। ਲੈ ਡੱਬੀ ਚ ਪਾ ਇਹਨੂੰ ਤਾਂ, ਚੱਲੀਏ ਫਿਰ।
ਹਾਂ ਬਈ ਚੱਲ।
ਜੇ ਪੁੱਠਾ ਪੈ ਗਈ ਫੇਰ ਓਏ?
ਉਹ ਫਿਰ ਜੱਸਾ ਹੈਗੇ ਐ। ਬਾਕੀ ਗੱਲਾਂ ਛੱਡ ਬੰਤੇ, ਮੇਰੀ ਇੱਕ ਗੱਲ ਸੁਣ ਬਈ, ਜੇ ਕਣਕ ਰਮਾਣੀ ਐ ਤਾਂ ਖਾਲ ਚੋਂ ਨੱਕਾ ਤਾਂ ਤੈਨੂੰ ਤੋੜਨਾ ਪਊ, ਨਹੀਂ ਤਾਂ ਤੇਰੀ ਕਣਕ ਸੁੱਕ ਜੂ।
ਜੇ ਕਣਕ ਸੁੱਕ ਗਈ ਤਾਂ ਫਿਰ ਜੱਸੇ ਖਾਵਾਂਗੇ ਕੀ? ਕਣਕ ਤਾਂ ਹਰ ਹੀਲੇ ਰਮਾਉਣੀ ਓ ਪਊ,
ਹੂੰ।
ਕਣਕ ਤਾਂ ਰਮਾਉਣੀ ਓ ਪਊ।
ਹੁਣੀ ਉਹ ਪਊ।
ਉਹ ਕੀ ਦੇਖੀ ਜਾਂਦਾ?
ਕੁਛ ਨਹੀਂ ਬੈਠਿਆ।
ਸਾਰਾ ਦਿਨ ਬੈਠੀ ਰਿਹਾ ਕਰ, ਅਮਰੀਕੀ ਢੱਠੇ 'ਚ ਪਲਿਆ ਪਿਆ।
ਨਾ ਤੈਨੂੰ ਬੁਰਾ ਲੱਗਦਾ ਫਿਰ ਮੈਂ?
ਬੁਰਾ ਲੱਗਦਾ, ਕੰਮ ਧੰਦਾ ਹੀ ਕਰਾ ਲਿਆ ਕਰ।
ਕੰਮ ਧੰਦੇ ਤਾਂ ਮੇਰੇ ਹੀ ਬਹੁਤ ਵਧੇ ਪਏ ਨੇ, ਉਹੀ ਨਹੀਂ ਠੀਕ ਆਉਂਦੇ, ਤੇਰੇ ਕੰਮ ਧੰਦੇ ਕਿੱਥੋਂ ਨਿਬੇੜਾਂ ਮੈਂ?
ਨਾ ਤੇਰੇ ਬੇਲੜ ਦੇ ਕਿਹੜੇ ਕੰਮ ਧੰਦੇ ਹੋ ਗਏ?
ਬਥੇਰੇ ਕੰਮ ਨੇ ਮੈਨੂੰ, ਕੀ ਕੀ ਦੱਸਾਂ ਹੁਣ ਮੈਂ ਤੈਨੂੰ।
ਬਥੇਰੇ ਕੰਮ ਨੇ। ਉਹ ਮੇਰੀ ਗੱਲ ਸੁਣ, ਅੱਜ ਖੇਤ ਜਾਣਾ ਪਊ ਤੈਨੂੰ ਮੇਰੇ ਨਾਲ।
ਕਿਉਂ?
ਆ ਮੋਟਰ ਖਰਾਬ ਹੋ ਰਹੀ ਆ, ਆ ਕਿਸੇ ਦੀ ਪੁੱਛੀ ਆ ਮੈਨੇ। ਓਏ ਹੋਰ ਨਹੀਂ ਕੁਛ, ਬੱਟਾਂ ਤੇ ਗੇੜੀ ਮਾਰੀ ਜਾਈ।
ਮੇਰੇ ਤੋਂ ਨਹੀਂ ਗੇੜੇ ਗੂੜੇ ਵੱਜਦੇ, ਆ ਗੋਲੀਆਂ ਲੈ ਕੇ ਆਇਆ ਮੈਂ ਤਾਂ, ਢੂਹੀ ਦੁਖਦੀ ਐ ਮੇਰੀ, ਰੜਕ ਪੈਂਦੀ ਐ ਢੂਹੀ 'ਚ, ਇਹ ਨਵਾਬ ਨਾਲ ਖੇਤ ਵਗ ਜਾ।
ਉਹ ਮੈਂ ਕੱਲਾ ਕਿਵੇਂ ਸਾਂਭੂਗਾ ਯਾਰ?
ਨਾ ਤੂੰ ਕਰ ਲਿਆ ਕੰਮ, ਫਿਰ ਕਿਹੜਾ ਘਸ ਜਾਏਗਾ? ਉਹ ਸਿਆਣਾ ਬੰਦਾ ਢੂਹੀ ਦੁਖਦੀ ਨਹੀਂ ਜਾਇਆ ਜਾਂਦਾ, ਫਿਰ ਕੋਈ ਧੱਕਾ ਹੈਗਾ?
ਤੂੰ ਤਾਂ ਇਸ ਦੀ ਬਣ ਕੇ ਰਿਹਾ ਕਰ, ਹੁਣ ਮੈਂ ਹੀ ਖਪੀ ਜਾਵਾਂ।
ਨਾ ਹੁਣ ਤੇਰਾ ਤਾਂ ਕੰਮ ਕਰਨ ਦਾ ਟਾਈਮ, ਉਹਨਾਂ ਤਾਂ ਬਥੇਰੇ ਕੰਮ ਕਰ ਲਏ, ਸਿਆਣਾ ਸਰੀਰ ਹੋ ਗਿਆ ਹੁਣ। ਉਹ ਦੇਖ ਲੈ, ਦਵਾਈਆਂ ਦਾ ਪੱਤਾ ਹਜੇ ਵੀ ਹੱਥ 'ਚ ਰੱਖੀ ਬੈਠਾ ਹੈ।
ਉਹ ਜੇ ਆਪਣੀ ਮੋਟਰ ਹੁੰਦੀ ਮੈਂ ਕੱਲਾ ਹੀ ਸਾਂਭ ਲੈਂਦਾ, ਉਹ ਗਵਾਂਢੀਆਂ ਨੇ ਪੁੱਛੀ ਆ, ਦਸ ਕਿੱਲਿਆਂ ਦੀ ਤਾਂ ਬਾਹੀ ਆ ਉਹ।
ਚੱਲ ਤੂੰ ਕੰਮ ਕਰ ਲੈ, ਕਿਧਰੇ ਨਹੀਂ ਘਸਦਾ ਹੈਗਾ ਤੂੰ।
ਮੈਨੂੰ ਤਾਂ ਕਰਨੀ ਪੈਣਗੇ। ਹੂੰ
ਘਰ ਦੀ ਖੇਤ ਦੇ ਕੰਮ ਨੇ, ਉਹ 'ਚ ਵੀ ਥੱਕ ਜਾਂਦਾ ਤੂੰ ਤਾਂ।
ਥੱਕ ਜਾਣਾ, ਜਿਆਦੇ ਲੁਤਰੋ ਚੜ ਰਹੀ ਐ ਜਿਆਦੇ ਉਹ।
ਜਾਂ ਤੇਰੇ ਵਰਗਾ ਤੀ ਮੈਂ ਸਾਰਾ ਖੇਤ ਸਾਂਭ ਲੈਂਦਾ ਤੀ ਇਕੱਲੇ ਹੀ।
ਓਏ ਹੁਣ ਤੈਨੇ ਗੇੜੀ ਮਾਰਨੀ ਨੇ ਉੱਥੇ, ਦੱਸ ਮੈਂ ਤੇਤੋਂ ਕੀ ਕਹੀ ਚਲਾਉਂਗਾ?
ਉਹ ਉੱਥੇ ਉੱਚੇ ਨੀਵੇਂ 'ਚ ਪੈਰ ਟੇਕ ਗਿਆ, ਫੇਰ ਫਿਰੀ ਜਾਊਂਗਾ ਢੂਹਾਂ ਫੜੀ, ਫਿਰ ਫਿਰੀ ਜਾਈ ਡਾਕਟਰ ਦੇ ਚੱਕੀ।
ਤੂੰ ਹਾਂ ਫੜੀ ਚੱਕੀ ਜਾਈ, ਬੈਠੀ ਰਹਿਣਾ ਚੌਵੀ ਘੰਟੇ, ਕੀ ਕੰਮ ਕਰਿਆ ਤੈਨੇ?
ਹੋਰ ਨਾਚ ਕਰਾਂ ਮੈਂ?
ਹੂੰ, ਨਾਚ ਕਰਾਂ ਮੈਂ।
ਜਦ ਦੇਖੋ ਲੜਨ ਨੂੰ ਫਿਰਦਾ, ਜਦ ਦੇਖੋ ਲੜਨ ਨੂੰ ਫਿਰਦਾ।
ਭਾਜੀ, ਤੁਸੀਂ ਇਹਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ, ਇਹਦਾ ਤਾਂ ਸੁਭਾਅ ਹੀ ਹੋ ਰਿਹਾ ਗੁੱਸਾ ਕਰਨ ਦਾ। ਆ ਥੋੜਾ ਜਿਹਾ ਕੰਮ ਹੁੰਦਾ, ਇਹ ਵੀ ਕਰਦਾ ਅੱਕਦਾ ਹੈ ਤਾਂ।
ਚਲੋ ਕੋਈ ਨਹੀਂ, ਕਹਿ ਗਿਆ ਤਾਂ ਕਹਿ ਗਿਆ ਸਹੀ।
ਨਾਲੇ ਤੁਸੀਂ ਆਹ ਦਵਾਈ ਕਾਹਦੀ ਚੱਕੀ ਬੈਠੇ ਹੋਗੇ?
ਤੂੰ ਹੀ ਦੁਖਦੀ ਐ, ਡਾਕਟਰ ਦੇ ਲਿਆਇਆ ਤੀ ਗੋਲੀਆਂ।
ਅੱਛਾ, ਜ਼ਿਆਦਾ ਦੁਖਦੀ ਹੈਗੀ?
ਹੋਰ ਰੜਕ ਪੈਂਦੀ ਐ ਜ਼ਿਆਦੇ, ਇੱਥੇ ਪੈਂਦੀ ਐ।
ਚਲੋ ਕੋਈ ਨਾ, ਸਵੇਰੇ ਨਾ ਆਪਾਂ ਹੋਰ ਡਾਕਟਰ ਨੂੰ ਦਿਖਾਇਆਵਾਂਗੇ ਜੇ ਆਹ ਦਵਾਈ ਨਾਲ ਨਾ ਆਰਾਮ ਹੋਇਆ। ਠੀਕ ਹੈ, ਤੁਸੀਂ ਕਰੋ ਆਰਾਮ ਫਿਰ।
ਚੰਗਾ। ਮੈਨੂੰ ਲੱਗਦਾ ਜਿਹੜੀ ਘੜੀ ਦੀ ਉਡੀਕ ਸੀ ਉਹ ਆ ਗਈ। ਛੱਡ ਪਰਾਂ ਗੋਲੀਆਂ, ਸਿੱਟਦੇ ਹੁਣ ਇਹਨਾਂ ਨੂੰ।
ਭਾਜੀ, ਕੋਈ ਕੰਮ ਸੀ?
ਹਾਂ,
ਕੀ ਕੰਮ ਸੀ, ਦੱਸ ਦਿੰਦੇ ਮੈਨੂੰ।
ਇੱਧਰ ਆ ਮੜੀ ਜੀ।
ਇਹੋ ਜਿਹੀ ਕਿਹੜੀ ਗੱਲ ਹੋ ਗਈ, ਦੱਸੋ ਨਾ ਭਾਜੀ।
ਤੇ ਤੇ ਸੁਣਿਆ ਉਹ ਕੀ ਕਹਿ ਕੇ ਗਿਆ ਸੀ? ਕਹਿੰਦਾ ਕਹਿੰਦਾ ਇਸੇ ਦੀ ਬਣ ਕੇ ਰਿਹਾ ਕਰ ਤੂੰ। ਬਸ ਫਿਰ ਬਣ ਜਾ।
ਬਣ ਜਾ। ਲੈ ਦੱਸ, ਉਹ ਤਾਂ ਗੁੱਸੇ 'ਚ ਕਹਿ ਗਿਆ ਵੀ ਤੂੰ ਪੱਖ ਲੈਣੀ ਐ, ਤਾਂ ਕਹਿ ਜਾਂਦਾ ਤਾਂ ਗੁੱਸੇ 'ਚ। ਇਹ ਚੱਡੀ ਕਿਹੜੀ ਗੱਲ ਹੋ ਗਈ?
ਚੱਲ ਉਹਦੇ ਗੁੱਸੇ ਨੂੰ ਮਾਰ ਗੋਲੀ, ਬਸ ਮੇਰੀ ਬਣ ਜਾ।
ਭਾਜੀ, ਆ ਕੀ ਕਰ ਰਹੇ ਹੋ ਤੁਸੀਂ?
ਨਹੀਂ ਨਹੀਂ
ਛੱਡੋ ਮੈਨੂੰ।
ਨਹੀਂ ਨਹੀਂ ਨਹੀਂ, ਗੱਲ ਸੁਣ, ਮੈਂ ਮੈਂ ਪਸੰਦ ਕਰਦਾ ਤੈਨੂੰ।
ਆ ਕੀ ਬੋਲੀ ਜਾਂਦੇ ਹੋ ਤੁਸੀਂ? ਤੁਸੀਂ ਸਾਡੇ ਵੱਡੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਵੱਡੇ ਛੋਟੇ ਦੀ ਗੱਲ ਨੂੰ ਛੱਡ ਤੂੰ, ਗੱਲ ਮੰਨਿਆ ਵੀ ਕਰਦੇ ਨੇ।
ਛੱਡੋ ਮੈਨੂੰ ਭਾਜੀ, ਛੱਡੋ ਨਾ।
ਗੱਲ ਸੁਣ, ਜੇ ਹੁਣ ਨਾ ਮੰਨੀ ਨਾ ਤੂੰ, ਮੈਂ ਧੱਕਾ ਕਰੂੰਗਾ।
ਭਾਜੀ ਛੱਡੋ, ਮੈਂ ਤੁਹਾਡੀ ਇੱਜ਼ਤ ਕਰਦੀ ਆ ਭਾਜੀ।
ਤੇਰੇ ਵਰਗੀਆਂ ਅਥਰੀਆਂ ਘੋੜੀਆਂ ਬਥੇਰੀਆਂ ਲਾਦੂ ਕੱਢੀਆਂ ਨੇ ਮੈਂ, ਤੂੰ ਕੀ ਸਮਝਦੀ ਐ? ਚੱਲ ਅੰਦਰ ਚੱਲ।
ਭਾਜੀ ਛੱਡੋ ਮੈਨੂੰ।
ਓ ਮੈਂ ਕਿਹਾ, ਓ ਨੀਤੂ, ਓ ਨੀਤੂ, ਓ ਕੀ ਹੋਇਆ ਤੈਨੂੰ? ਓ ਨੀਤੂ, ਬਾਈ ਕਿੱਥੇ ਆ? ਬਾਈ।
ਓ ਬਾਈ, ਓ ਬਾਈ, ਤੈਨੂੰ ਕੀ ਹੋ ਗਿਆ? ਓ ਬਾਈ, ਓ ਬਾਈ, ਬੋਲ ਪਾ। ਓ ਬਾਈ, ਓ ਬਾਈ, ਉੱਠ ਜਾ ਬਾਈ। ਓਏ, ਓ ਬਾਈ ਨੂੰ ਕੀ ਹੋਇਆ? ਓ ਨੀਤੂ, ਕੁਛ ਤਾਂ ਬੋਲ ਯਾਰ।
ਮਰ ਗਿਆ।
ਐਂ ਕਿਵੇਂ ਮਰ ਗਿਆ? ਕਿੰਨੇ ਮਾਰਿਆ ਇਹਨੂੰ?
ਮੈਂ ਮਾਰਿਆ।
ਤੈਂ ਮਾਰਿਆ?
ਮੇਰੇ ਕੋਲ ਦੋ ਰਸਤੇ ਸੀ, ਇੱਕ ਮੇਰੀ ਇੱਜ਼ਤ ਤੇ ਦੂਜੀ ਬੰਤੇ ਦੀ ਮੌਤ, ਤੇ ਮੈਂ ਬੰਤੇ ਦੀ ਮੌਤ ਚੁਣ ਲਈ।